ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕੀ ਮੁੱਖ ਮੰਤਰੀ ਜਾ ਰਹੇ ਨੇਗੇ? ਕੀ ਮੁੱਖ ਮੰਤਰੀ ਬਚਣਗੇ ਜਾਂ ਨਹੀਂ ਬਚਣਗੇ? ਅੱਜ ਗੱਲ ਕਰਾਂਗੇ ਕਿ ਕੀ ਸਰਕਾਰ ਹੈ ਜਿਹੜੀ ਉਹ ਟੁੱਟ ਜਾਊਗੀ, ਕਿਉਂਕਿ ਬੀਜੇਪੀ ਨੇ ਜਿਹੜੇ ਇੱਕੋ ਪਾਰਟੀ ਦੇ ਜਿਹੜੇ ਐਮਐਲਏ ਨੇ ਉਹ ਪੱਟ ਲਏ ਨੇ, ਮਤਲਬ ਕਿ ਆਪਣੀ ਤਰਫ ਕਰ ਲਏ ਨੇ, ਤੇ ਐਮਐਲਏ ਦੇ ਬਦਲਣ ਦੇ ਨਾਲ ਜਿਹੜੀ ਸਰਕਾਰ ਦੀ ਬਹੁਸੰਮਤੀ ਆ ਉਹ ਘਟ ਗਈ ਹੈ, ਜਿਸ ਕਾਰਨ ਕਰਕੇ ਸਰਕਾਰ ਦਾ ਜਾਣਾ ਤਕਰੀਬਨ ਤੈਅ ਆ। ਕਿੰਨੇ ਐਮਐਲਏ ਪੱਟੇ ਬੀਜੇਪੀ ਨੇ, ਇਹਦੇ ਤੇ ਵੀ ਗੱਲਬਾਤ ਕਰਾਂਗੇ ਤੇ ਕਿਸ ਢੰਗ ਦੇ ਨਾਲ ਪੱਟੇ ਉਹਨਾਂ ਨੇ, ਇਹ ਸਾਰੀ ਗੱਲਬਾਤ ਦੇ ਆਪਾਂ ਡਿਸਕਸ ਕਰਦੇ ਆਂ। ਤੇ ਆਓ ਵੀਡੀਓ ਕਰਦੇ ਆਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਜੇਪੀ ਖਾਲਸਾ ਜੀ ਇਸ ਗੱਲ ਦੇ ਵਿੱਚ ਬਦਨਾਮ ਹੋ ਚੁੱਕੀ ਹੈ ਕਿ ਇਹਨਾਂ ਨੇ ਕਈ ਸਰਕਾਰਾਂ ਨੇ ਜਿਹੜੀਆਂ ਉਹ ਤੋੜ ਦਿੱਤੀਆਂ। ਕਈ ਸਰਕਾਰਾਂ ਜਿਵੇਂ ਮਹਾਰਾਸ਼ਟਰ ਤੋੜੀ, ਕਿੰਨੀਆਂ, ਮਤਲਬ ਆਪਾਂ ਚਾਰ ਪੰਜ ਸਰਕਾਰਾਂ ਦਾ ਨਾਮ ਲੈ ਸਕਦੇ ਹਾਂ ਜਿਹੜੀ ਤੋੜ ਕੇ ਇਹਨਾਂ ਨੇ ਆਪਣੀਆਂ ਸਰਕਾਰਾਂ ਉੱਥੇ ਬਣਾ ਲਈਆਂ। ਤੇ ਜਦੋਂ ਕਿ ਪਿਛਲੇ ਦਿਨੀ ਸੁਪਰੀਮ ਕੋਰਟ ਨੇ ਇਹਨਾਂ ਦੇ ਜਿਹੜਾ ਮੇਅਰ ਵਾਲਾ ਫੈਸਲਾ ਸੀਗਾ ਚੰਡੀਗੜ੍ਹ ਵਾਲਾ, ਉਹਦੇ 'ਚ ਬੀਜੇਪੀ ਦੇ ਇੱਕ ਐਸੇ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਮੂੰਹ ਦੇ ਉੱਪਰ ਲਾਈ ਕਿ ਇਹਨਾਂ ਦਾ ਸਾਰੇ ਦੇਸ਼ ਦੇ ਵਿੱਚ ਥੂ ਥੂ ਹੋ ਗਈ, ਕਿਉਂਕਿ ਇਹਨਾਂ ਨੇ ਜਿਹੜੀਆਂ 8 ਵੋਟਾਂ ਸਰੇਆਮ ਮਤਲਬ ਜਿਹੜੀਆਂ ਸੀਗੀਆਂ ਉਹਨਾਂ ਨੂੰ ਕੈਂਸਲ ਕਰਕੇ ਆਪਣਾ ਮੇਅਰ ਬਣਾ ਲਿਆ ਸੀਗਾ। ਲੇਕਿਨ ਸੁਪਰੀਮ ਕੋਰਟ ਨੇ ਇਹਨਾਂ ਦੀ ਉਸ ਫੈਸਲੇ ਨੂੰ ਪਲਟ ਕੇ ਜਿਹੜਾ ਮੇਅਰ ਸੀਗਾ ਉਹ ਦੂਸਰੀ ਪਾਰਟੀ ਦਾ ਬਣਾ ਕੇ ਆਮ ਆਦਮੀ ਪਾਰਟੀ ਦਾ ਮੇਅਰ ਬਣਾਤਾ, ਤੇ ਜਿਹਦੇ ਨਾਲ ਬੀਜੇਪੀ ਦੀ ਬਹੁਤ ਥੂ ਥੂ ਹੋਈ। ਲੇਕਿਨ ਕੋਈ ਵੀ ਸਬਕ ਨਹੀਂ ਸਿੱਖਿਆ, ਬਿਲਕੁਲ ਹੀ ਸਬਕ ਨਹੀਂ ਸਿੱਖਿਆ। ਸੇਮ ਉਸੇ ਪੈਟਰਨ ਦੇ ਉੱਪਰ ਇਹ ਆਪਦੇ ਕੰਮ ਕਰੀ ਜਾਂਦੇ ਨੇ। ਤੇ ਹੁਣ ਇਹਨਾਂ ਨੇ ਜਿਹੜਾ ਹੈਗਾ ਹੁਣ ਫੇਰ ਐਮਐਲਏ ਨੂੰ ਤੋੜ ਕੇ ਸਰਕਾਰ ਨੂੰ 100% ਜਿਹੜਾ ਹੈਗਾ ਘੱਟ ਗਿਣਤੀ ਦੇ ਵਿੱਚ ਕਰ ਦਿੱਤਾ। ਉਹ ਐਮਐਲਏ ਨੂੰ ਇਹਨਾਂ ਨੇ ਕਿਵੇਂ ਪੱਟਿਆ, ਇਹ ਇੱਕ ਵੱਡਾ ਸਵਾਲ ਹੈ। ਕੀ ਉਹਨਾਂ ਨੂੰ ਖਰੀਦਿਆ ਗਿਆਗਾ? ਕੀ ਉਹਨਾਂ ਨਾਲ ਇਹਨਾਂ ਨੇ ਕੋਈ ਡਰਾਇਆ ਗਿਆਗਾ ਉਹਨਾਂ ਨੂੰ? ਕਿਉਂਕਿ ਈਡੀ ਤੇ ਸੀਬੀਆਈ ਹੈ ਜਿਹੜੀ ਉਹ ਬਿਲਕੁਲ ਇਹਨਾਂ ਦਾ ਤੋਤਾ ਬਣ ਚੁੱਕੇ ਨੇ। ਇਹ ਕਿਸੇ ਵੀ ਤਰ੍ਹਾਂ ਈਡੀ ਨੂੰ ਵਰਤ ਕੇ ਲੋਕਾਂ ਨੂੰ ਡਰਾ ਲੈਂਦੇ ਨੇ ਤੇ ਡਰਾਉਣ ਦੇ ਨਾਲ ਇੰਨੇ ਐਮਐਲਏ ਕੀ ਪੱਟੇ ਜਾ ਸਕਦੇ ਨੇ, ਜਾਂ ਫਿਰ ਇੰਨੇ ਐਮਐਲਏ ਨੂੰ ਖਰੀਦਿਆ ਗਿਆਗਾ, ਕਿਉਂਕਿ ਇਹਨਾਂ ਨੇ ਇੰਨੇ ਕੁ ਐਮਐਲਏ ਪੱਟ ਲਏ ਜਿਹਦੇ ਨਾਲ ਉਹਨਾਂ ਦੀ ਸਰਕਾਰ ਹੈ ਜਿਹੜੀ ਉਹ ਟੁੱਟ ਸਕਦੀ ਹੈ। ਤੇ ਅਗਰ ਸਰਕਾਰ ਟੁੱਟ ਗਈ ਤਾਂ ਫਿਰ ਮੁੱਖ ਮੰਤਰੀ ਦਾ ਜਾਣਾ ਵੀ ਤੈਅ ਆ। ਔਰ ਇਹ ਦੋਸਤੋ ਹੋਇਆ ਕਿਵੇਂ ਆਗਾ, ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਾਂਗਾ। ਤੁਹਾਨੂੰ ਪਤਾ ਹੈਗਾ ਕਿ ਰਾਜ ਸਭਾ ਦੀਆਂ ਜਿਹੜੀਆਂ ਚੋਣਾਂ ਦੀਆਂ ਹੋਈਆਂ ਨੇਗੀਆਂ, ਹੁਣ ਰਾਜ ਸਭਾ ਦੇ ਮੈਂਬਰ ਜਿਹੜੇ ਨਵੇਂ ਚੁਣੇ ਗਏ ਨੇ, ਜਿਨ੍ਹਾਂ ਦੀ ਟਰਮ ਪੂਰੀ ਹੋ ਗਈ ਸੀ, ਉਹਦੇ ਵਿੱਚ ਇਸ ਤਹਿਤ ਜਿਹੜੀ ਹਿਮਾਚਲ ਪ੍ਰਦੇਸ਼ ਦੀਆਂ ਵੀ ਜਿਹੜੀਆਂ ਰਾਜ ਸਭਾ ਦੀਆਂ ਚੋਣਾਂ ਸੀਗੀਆਂ, ਜਿਹਦੇ 'ਚ ਇਹਨਾਂ ਨੇ 6 ਜਿਹੜੇ MLA ਨੇ ਕਾਂਗਰਸ ਦੇ, ਉਹਨਾਂ ਦੀ ਕ੍ਰਾਸਿੰਗ VOTING ਕਰਾ ਕੇ ਬੀਜੇਪੀ ਨੂੰ ਕਰਵਾ ਲਈ ਤੇ 3 ਆਜ਼ਾਦ MLA ਨੇ ਜਿਹੜੇ ਉਹ ਬਦਲ ਲਏ। ਤੇ ਉਹਨਾਂ ਦੇ ਬਦਲਣ ਦੇ ਨਾਲ ਜਿਹੜੀ ਹਿਮਾਚਲ ਪ੍ਰਦੇਸ਼ ਦੀ MLA ਦੀ ਗਿਣਤੀ ਆ ਉਹ 68 ਹੈ ਤੇ ਹੁਣ ਇਹਨਾਂ ਕੋਲੇ 34 MLA ਹੋ ਗਏ। 34 ਇਹਨਾਂ ਕੋਲੇ ਨੇ ਤੇ 34 ਹੀ ਕਾਂਗਰਸ ਕੋਲੇ ਰਹਿ ਗਏ। ਸਿਰਫ ਇੱਕ MLA ਦੇ ਉੱਪਰ ਹੁਣ ਗੱਲ ਖੜੀ ਆ। ਅਗਰ ਇੱਕ MLA ਕੱਲ੍ਹ ਨੂੰ ਉਹ ਪੱਟ ਲੈਂਦੇ ਨੇ ਤੇ ਜਿਹੜੀ ਸਰਕਾਰ ਹੈ ਉਹ ਟੁੱਟ ਜਾਵੇਗੀ ਤੇ ਬੀਜੇਪੀ ਦੀ ਸਰਕਾਰ ਬਣ ਜਾਵੇਗੀ। ਲੇਕਿਨ ਕਦਰਾਂ ਕੀਮਤਾਂ ਜੋ ਕੁਝ ਹੈਗਾ ਉਹ ਸਾਰਾ ਜਿਹੜਾ ਰੌਲਾ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ, ਉਹ ਸਾਰੀਆਂ ਇੱਕ ਬੇਮਾਇਨਾ ਹੋ ਗਈਆਂ ਗੱਲਾਂ। ਉਹਨਾਂ ਦਾ ਕੋਈ ਮਹੱਤਵ ਨਹੀਂ ਹੈਗਾ ਕਿ ਸਾਡਾ ਬਹੁਤ ਵੱਡਾ ਲੋਕਤੰਤਰ ਹੈ, ਇਹ ਉਹ, ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ। ਸੋ ਇਹ ਜਿਹੜੀਆਂ ਦੋਸਤੋ ਗੱਲਾਂ ਬਾਤਾਂ ਨੇ, ਇਹਨਾਂ ਨੂੰ ਇਹਨਾਂ ਨੇ ਦਰਕਨਾਰ ਕਰਕੇ ਜਿਹੜਾ ਹੈਗਾ ਸਿਰਫ ਇੱਕੋ ਹੀ ਮਤਲਬ ਆ ਕਿ ਅਸੀਂ ਆਪਦੀ ਸਰਕਾਰ ਬਣਾਉਣੀ ਆ ਬਸ। ਹੁਣ ਇਹ ਕਿਉਂਕਿ 34-34 ਤੇ ਗੱਲ ਖੜੀ ਆ, ਮੇਰੇ ਖਿਆਲ ਦੇ ਵਿੱਚ ਅੱਜ ਜਦੋਂ ਤੱਕ ਆਪਾਂ ਇਹ ਵੀਡੀਓ ਸ਼ੂਟ ਕਰ ਰਹੇ ਹਾਂ ਉਦੋਂ ਤੱਕ ਇਹਨਾਂ ਨੇ MLA ਇੱਕ ਪੱਟ ਵੀ ਲਿਆ ਹੋਊਗਾ ਤੇ ਸਰਕਾਰ ਹੈ ਜਿਹੜੀ ਉੱਥੇ ਬੀਜੇਪੀ ਦੀ ਬਣ ਜਾਊਗੀ ਤੇ ਮੁੱਖ ਮੰਤਰੀ ਜਿਹੜਾ ਹੈਗਾ ਉਹ ਬਦਲ ਜਾਵੇਗਾ, ਨਵਾਂ ਮੁੱਖ ਮੰਤਰੀ ਆਵੇਗਾ। ਲੇਕਿਨ ਅਗਰ ਇਹ ਹੋ ਜਾਂਦਾ ਹੈਗਾ ਤਾਂ ਕੀ ਫੇਰ ਕੱਲ੍ਹ ਨੂੰ ਸੁਪਰੀਮ ਕੋਰਟ, ਕਿਉਂਕਿ ਚੰਦਰਚੂੜ ਵਰਗੇ ਅੱਜ ਅਜੇ ਹੈਗੇ ਚੀਫ ਜਸਟਿਸ ਜਿਹੜੇ ਬੈਠੇ ਨੇ, ਜਿਹੜੇ ਇਹਨਾਂ ਤੋਂ ਨਹੀਂ ਡਰਦੇ ਹੈਗੇ, ਤੇ ਫਿਰ ਕੀ ਮਾਮਲਾ ਜਿਹੜਾ ਹੈਗਾ ਦੁਬਾਰਾ ਫਿਰ ਸੁਪਰੀਮ ਕੋਰਟ ਦੇ ਵਿੱਚ ਜਾਏਗਾ? ਅਗਰ ਸੁਪਰੀਮ ਕੋਰਟ ਨੇ ਫਿਰ ਕੋਈ ਇਸ ਤਰ੍ਹਾਂ ਦਾ ਇਹਨਾਂ ਦਾ ਫੈਸਲਾ ਰੱਦ ਕਰਕੇ ਉਲਟ ਫੇਰ ਕਰ ਦਿੱਤੀ ਤੇ ਫਿਰ ਇਹਨਾਂ ਨੂੰ ਕੀ ਇਹ ਚੀਜ਼ਾਂ ਨੇ ਜਿਹੜੀਆਂ ਕਿਤੇ ਲੋਕ ਸਭਾ ਦੇ ਵਿੱਚ ਇਹਨਾਂ ਦੇ ਉਲਟ ਵੀ ਜਾ ਸਕਦੀਆਂ ਨੇ, ਕਿਉਂਕਿ ਅਗਰ ਪਰਸੈਪਸ਼ਨ ਬਣ ਜਾਵੇ ਨਾ ਲੋਕਾਂ ਦੇ ਵਿੱਚ ਕਿ ਇਹ ਤਾਂ ਧੱਕਾ ਕਰਦੇ ਨੇ, ਤੇ ਧੱਕੇ ਨੂੰ ਦੁਨੀਆ ਪਸੰਦ ਨਹੀਂ ਕਰਦੀ ਹੈਗੀ। ਲੋਕ ਕਹਿੰਦੇ ਨੇ ਕਿ ਲੋਕ ਬਣਾਉਣ ਸਰਕਾਰਾਂ, ਲੇਕਿਨ ਅਗਰ ਤੁਸੀਂ ਲੋਕਾਂ ਦੇ ਚੁਣੇ ਹੋਏ MLA ਨੂੰ ਤੋੜ ਕੇ, ਖਰੀਦ ਕੇ, ਬਾਅਦ ਦੇ ਵਿੱਚ ਡਰਾ ਕੇ ਸਰਕਾਰ ਹੀ ਨਹੀਂ ਲੋਕਾਂ ਦੇ ਮੁਤਾਬਕ ਬਣੀ ਹੋਈ ਰਹਿਣ ਦੇਣੀ ਤੇ ਫਿਰ ਲੋਕਤੰਤਰ ਕਾਹਦਾ ਰਹਿ ਗਿਆ? ਸੋ ਦੇਖਦੇ ਹਾਂ ਕਿ ਕੀ ਬਣਦਾ ਹਿਮਾਚਲ ਪ੍ਰਦੇਸ਼ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ।